Punjab ਦੇ ਵਿੱਚ ਆਏ ਨਵੇਂ ਦਿਨ ਮੌਸਮ ਦੇ ਵਿੱਚ ਬਦਲਾਅ ਜਿਹੜਾ ਦੇਖਣ ਨੂੰ ਮਿਲਦਾ ਰਹਿੰਦਾ ਕਿ ਜੇਕਰ ਅਕਤੂਬਰ ਦੀ ਗੱਲ ਕਰੀਏ, ਅਕਤੂਬਰ ਦੇ ਮਹੀਨੇ ਵਿੱਚ ਵੀ ਜਿਹੜੀ ਗਰਮੀ ਦਾ ਜਿਹੜਾ ਅਸਰ ਦੇਖਣ ਨੂੰ ਮਿਲ ਰਿਹਾ। ਜੇਕਰ ਅੱਜ ਗੱਲ ਕਰਾਂਗੇ ਹੌਜਰੀ ਰਿਲੇਟਡ, ਹੌਜਰੀ ਦੇ ਨਾਲ ਸੰਬੰਧਿਤ ਗੱਲ ਕਰਾਂਗੇ ਕਿ ਹੌਜਰੀ ਦਾ ਕਾਰੋਬਾਰ ਸਰਦੀ ਦਾ ਕਾਰੋਬਾਰ ਆ, ਸਰਦੀ ਦਾ ਜਿਹੜਾ ਮੌਸਮ ਆ ਘਟਦਾ ਜਾ ਰਿਹਾ, ਮੌਸਮ ਘਟਦਾ ਉਸ ਸੰਬੰਧੀ ਕੀ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ ਨੇ, ਹੌਜਰੀ ਕਾਰੋਬਾਰੀ ਨਾਲ ਗੱਲਬਾਤ ਕਰਾਂਗੇ। ਨਿਟਵੇਅਰ ਕਲੱਬ ਦੇ ਜਿਹੜੇ ਪ੍ਰਧਾਨ ਹੈਗੇ ਨੇ ਸਾਡੇ ਨਾਲ ਵਿਨੋਦ ਥਾਪਰ ਜੀ ਹੈਗੇ ਨੇ। ਵਿਨੋਦ ਥਾਪਰ ਜੀ, ਕਿੰਨਾ ਕੁ ਜਿਹੜਾ ਅਸਰ ਪੈ ਰਿਹਾ, ਕਿਉਂਕਿ ਗਰਮੀ ਹਜੇ ਵੀ ਪੈ ਰਹੀ ਹੈ ਅਤੇ ਜਿਹੜਾ ਸਰਦੀ ਦਾ ਮੌਸਮ ਜਿਹੜਾ ਘਟਦਾ ਜਾ ਰਿਹਾ, ਹੌਜਰੀ ਕਾਰੋਬਾਰੀ ਮਤਲਬ ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ ਲੈ ਕੇ?
ਮੇਰਾ ਪਹਿਲਾਂ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਹੌਜ਼ਰੀ ਦੇ ਬਾਰੇ 'ਚ ਪਹਿਲਾਂ ਥੋੜ੍ਹੀ ਜਿਹੀ ਬਰੀਫ ਕਰ ਦੇਵਾਂ। ਹੌਜ਼ਰੀ ਇੰਡਸਟਰੀ ਹੈ ਜਿਹੜੀ, ਇਹ ਲੁਧਿਆਣੇ ਦੀ ਮਦਰ ਇੰਡਸਟਰੀ ਹੈ। ਅਠਾਰਾਂ ਸੌ ਤ੍ਰਿਆਨਵੇਂ ਦੇ ਵਿੱਚ ਪਹਿਲਾ ਯੂਨਿਟ ਲੱਗਿਆ ਸੀ। ਇੱਕ ਸੌ ਪੱਚੀ ਸਾਲ ਤੋਂ ਜ਼ਿਆਦਾ ਪੁਰਾਣੀ ਇੰਡਸਟਰੀ ਹੈ ਔਰ ਲੁਧਿਆਣੇ ਦਾ ਨਾਂ ਮੈਨਚੈਸਟਰ ਆਫ ਇੰਡੀਆ ਹੌਜ਼ਰੀ ਦੇ ਸਿਰ 'ਤੇ ਕਿਹਾ ਜਾਂਦਾ ਸੀ। ਔਰ ਅਸੀਂ ਜਿਹੜੀ ਵੂਲਨ ਗਾਰਮੈਂਟਸ ਹੈ, ਆਊਟਰਵੇਅਰ, ਜਿਹੜੇ ਸਵੈਟਰ ਜਿਹਨਾਂ ਨੂੰ ਆਪਾਂ ਕਹਿ ਦਿੰਦੇ, ਪਚਾਨਵੇਂ ਪਰਸੈਂਟ ਹਿੰਦੁਸਤਾਨ 'ਚ ਇਕੱਲਾ ਲੁਧਿਆਣਾ ਕੇਟਰ ਕਰਦਾ। ਅਸੀਂ ਕਹਿ ਸਕਦੇ ਹਾਂ ਵੀ ਸਾਡੀ ਮੋਨੋਪੋਲੀ ਹੈ। ਐਡਾ ਵਧੀਆ ਸੈਂਟਰ ਦੇ ਬਾਵਜੂਦ ਅੱਜ ਗਲੋਬਲ ਵਾਰਮਿੰਗ ਨਾਲ ਸਾਡਾ ਕਾਫੀ ਨੁਕਸਾਨ ਹੋ ਰਿਹਾ। ਅਸੀਂ ਕਿਸੇ ਟਾਈਮ punjab ਚੌਥੇ ਪੰਜਵੇਂ ਨੰਬਰ 'ਤੇ, ਅੱਜ ਅਸੀਂ ਪੰਦਰ੍ਹਵੇਂ ਨੰਬਰ 'ਤੇ। ਸਾਨੂੰ ਬੜਾ ਦੁੱਖ ਹੁੰਦਾ। ਅਸੀਂ ਇਹ ਚਾਹੁੰਦੇ ਹਾਂ ਵੀ ਅਸੀਂ ਉੱਭਰ ਕੇ ਫਿਰ ਅੱਗੇ ਆਈਏ, ਲੇਕਿਨ ਸਾਡੀ ਪੇਸ਼ ਨਹੀਂ ਆ ਰਹੀ। ਜ਼ਿਆਦਾ ਡੀਮੋਨੀਟੇਸ਼ਨ, ਸਿੰਸ ਡੀਮੋਨੀਟੇਸ਼ਨ, ਨੋਟਬੰਦੀ ਹੋਇਆ, ਉਹਦੇ ਬਾਅਦ ਦਾ ਸਾਡਾ ਸੀਜ਼ਨ ਅੱਛਾ ਲੱਗੇ ਨਹੀਂ, ਉੱਠ ਹੀ ਨਹੀਂ ਸਕਿਆ। ਅਸੀਂ ਕਹਿ ਸਕਦੇ ਹਾਂ ਵੀ ਸਟੈਗਨੈਂਟ ਹੈ, ਕੋਈ ਵੀ ਗਰੋਥ ਨਹੀਂ ਹੈ ਨਾ। ਜਿਹੜੀ ਅਸੀਂ ਦਸ ਦਸ ਤੋਂ ਬਾਰਾਂ ਪਰਸੈਂਟ ਦੀ ਗਿਣਦੇ ਹਾਂ ਗਰੋਥ, ਉਹ ਖਤਮ ਹੋ ਗਈ ਅਤੇ ਇਸ ਕਰਕੇ ਇੰਡਸਟਰੀ ਨੂੰ ਕਾਫੀ ਵੱਡਾ ਸੈਟਬੈਕ ਹੈ। ਇੱਕ ਸ਼ਰਿੰਕ, ਸਾਡੀ ਸਰਦੀ ਦਾ ਪੀਰੀਅਡ ਬਹੁਤ ਸ਼ਰਿੰਕ ਹੁੰਦਾ ਜਾ ਰਿਹਾ। ਸ਼ਰਿੰਕ ਹੋਣ ਨਾਲ ਲਾਗਤ ਘੱਟ ਗਈ। ਲਾਗਤ ਘਟਣ ਨਾਲ ਕਾਫੀ ਵੱਡਾ ਮਾਯੂਸੀ ਹੈ ਇੰਡਸਟਰੀ ਦੇ ਵਿੱਚ। ਲੇਕਿਨ ਅਸੀਂ ਉਮੀਦ ਕਰਦੇ ਹਾਂ ਵੀ ਜੇ ਸਰਕਾਰਾਂ ਸਾਡਾ ਸਾਥ ਦੇਣ। ਇਹਦੇ ਇਲਾਵਾ ਹੋਰ ਵੀ ਬੜੀਆਂ ਖਾਮੀ ਹੈ। ਸਾਡੇ ਲੁਧਿਆਣੇ ਮੇਗਾ ਟੈਕਸਟਾਈਲ ਪਾਰਕ ਆਉਣਾ ਸੀਗਾ, ਇੱਕ ਹਜ਼ਾਰ ਏਕੜ ਸੀ, ਗਵਰਨਮੈਂਟ ਨੇ, ਗਵਰਨਮੈਂਟ ਆਫ punjab ਨੇ ਪ੍ਰੋਵਾਈਡ ਕਰਨਾ ਸੀ। ਉਹਦੇ ਬਦਲੇ ਪੰਜ ਹਜ਼ਾਰ ਕਰੋੜ Government of India, Ministry of M S M E ਨੇ ਦੇਣਾ ਸੀ। ਸੀ ਐਸ ਆਰ 'ਚ ਤਿੰਨ ਹਜ਼ਾਰ ਕਰੋੜ ਰੁਪਏ ਦੀ, ਅੱਠ ਹਜ਼ਾਰ ਕਰੋੜ ਰੁਪਏ ਆਉਣਾ ਸੀ। ਉਹਦੇ ਵਿੱਚ ਘੱਟੋ ਘੱਟ ਵੀਹ ਹਜ਼ਾਰ ਕਰੋੜ ਰੁਪਏ ਦੀ ਇਨਵੈਸਟਮੈਂਟ ਆਉਣੀ ਸੀ। ਉਹਦੇ ਨਾਲ ਦੋ ਤੋਂ ਤਿੰਨ ਲੱਖ ਇੰਪਲੋਇਮੈਂਟ, ਰੁਜ਼ਗਾਰ ਪੈਦਾ ਹੋਣੇ ਸੀਗੇ। ਇਹ ਸਾਡੀ ਸਰਕਾਰ ਨਵੇਂ ਯੂਨਿਟਾਂ ਨੂੰ ਲਿਆਉਣ ਦੀ, ਨਵੀਆਂ ਇੰਡਸਟਰੀਆਂ ਨੂੰ ਲਿਆਉਣ ਦੀ, ਇਨਵੈਸਟ punjab ਦੇ ਵਿੱਚ ਕਰੀ ਜਾਂਦੇ, ਆਈ ਹੋਈ ਮੌਕਾ ਹੱਥੋਂ ਛੱਡਤਾ ਇਹਨਾਂ ਨੇ। ਮੈਂ ਤਾਂ ਇਹ ਸਮਝੂੰਗਾ ਵੀ ਵਿਜ਼ਨ ਘੱਟ ਹੈ, ਇਹਨਾਂ ਨੇ ਇਹ ਮੌਕਾ ਹੱਥੋਂ ਕੱਢਤਾ। ਸਰਕਾਰ ਨੂੰ ਅਸੀਂ ਫੇਰ ਬੇਨਤੀ ਕਰਦੇ ਹਾਂ, ਰੱਬ ਦਾ ਵਾਸਤਾ ਹੈ, ਇਹ ਇਹ ਪ੍ਰੋਜੈਕਟ ਲਿਆਓ, ਮੇਗਾ ਟੈਕਸਟਾਈਲ ਪਾਰਕ। ਅਸੀਂ ਜਾ ਕੇ ਗਵਰਨਮੈਂਟ ਆਫ ਇੰਡੀਆ ਪਿਊਸ਼ ਗੋਇਲ ਨਾਲ ਗੱਲ ਕੀਤੀ, ਉਹ ਕਹਿੰਦਾ ਜੀ ਇਸ ਤਰ੍ਹਾਂ ਅਲਾਟ ਕਰਤਾ, ਤੁਸੀਂ ਆਪਣੀ ਸਟੇਟ ਸਰਕਾਰ ਨਾਲ ਗੱਲ ਕਰੋ। ਅਤੇ ਇੱਕ ਤਾਂ ਇਹ ਬੜੀ ਵੱਡਾ ਡਰਾਬੈਕ ਹੈ ਸਾਡਾ ਪਿੱਛੇ ਰਹਿਣਾ। ਇੱਕ ਸਾਡੇ ਇੱਥੇ ਕੋਈ ਵੀ ਐਗਜੀਬਿਸ਼ਨ ਹਾਲ ਨਹੀਂ। ਉੱਨੀ ਸੌ ਅਠਾਨਵੇਂ ਤੋਂ ਜਦ ਦਾ ਮੈਂ ਕਮਾਂਡ ਸੰਭਾਲੀ ਹੈ ਨਿਟਰ ਕਲੱਬ ਦੀ, ਇੱਥੇ ਅਸੀਂ ਇੱਕੋ ਚੀਜ਼ ਲਈ ਹੈ ਵੀ ਸਾਨੂੰ ਨਾ ਐਗਜੀਬਿਸ਼ਨ ਹਾਲ ਦੇ ਦਿਓ। ਜਦ ਬਾਹਰੋਂ ਕਸਟਮਰ ਆਉਂਦਾ ਸਾਡਾ ਜਾਂ ਅਸੀਂ ਐਗਜੀਬਿਸ਼ਨ ਲਾਉਣੀ ਹੈ, ਬੁਕਿੰਗ ਕਰਨੀ ਹੈ, ਬੀ ਟੂ ਬੀ ਐਗਜੀਬਿਸ਼ਨ ਲਗਾਉਣੀ ਹੈ, ਸਾਨੂੰ ਹੋਟਲਾਂ 'ਚ ਜਾਂ ਬਾਹਰ ਵੱਡੇ ਮੈਦਾਨਾਂ 'ਚ ਟੈਂਪਰੇਰੀ ਸਟਰਕਚਰ ਲਗਾ ਕੇ ਇਹ ਬੁਕਿੰਗ ਕਰਨੀ ਪੈਂਦੀ ਹੈ ਔਰ ਉਹਦੇ ਵਿੱਚ ਸਾਡਾ ਕਰੋੜਾਂ ਰੁਪਏ ਦਾ ਨੁਕਸਾਨ, ਕਿਉਂਕਿ ਬੁਕਿੰਗ ਦੇ ਬਾਅਦ ਉਹਨੂੰ ਡਿਸਮੈਂਟਲ ਕਰ ਦਿੰਦੇ ਜੇ ਸਾਡੇ ਪਰਮਾਨੈਂਟ ਹੀ ਬਣ। ਔਰ ਅੱਠ ਦਸ ਐਗਜੀਬਿਸ਼ਨਾਂ ਸਾਡੀਆਂ ਇਕੱਲੀ ਟੈਕਸਟਾਈਲ ਔਰ ਨਿਟਵੇਅਰ ਦੀਆਂ ਲੱਗਦੀਆਂ, ਬਾਕੀ ਵੀ ਇੱਥੇ ਸਾਈਕਲ ਇੰਡਸਟਰੀ ਹੈ, ਸੂਇੰਗ ਇੰਡਸਟਰੀ ਹੈ, ਹੈਂਡ ਟੂਲਸ ਹੈ। ਜੇ ਸਾਰੇ ਲਾਈਏ ਇੱਥੇ ਤਾਂ ਵੀਹ ਪੱਚੀ ਐਗਜੀਬਿਸ਼ਨ ਲੱਗਣ, ਸਾਡਾ ਪੱਚੀ ਤੀਹ ਕਰੋੜ ਰੁਪਏ ਦਾ ਹਰ ਸਾਲ ਨੁਕਸਾਨ ਹੋ ਜਾਂਦਾ। ਜੇ ਇਹ ਪੈਸੇ ਐਗਜ਼ੀ ਸਾਡੇ ਬਚਣ, ਉਹੀ ਸਾਡਾ ਪੈਸਾ ਗਰੋਥ ਲਈ ਲੱਗੇ। ਅਤੇ ਸਰਕਾਰ ਨੂੰ ਅਸੀਂ ਕਹਿੰਦੇ ਐਗਜੀਬਿਸ਼ਨ ਹਾਲ ਅਲੋਟ ਵੀ ਹੋ ਗਿਆ ਸੀ, ਆਊਟਗੋਇੰਗ ਸਰਕਾਰ ਨੇ ਸਾਨੂੰ ਜਗ੍ਹਾ ਵੀ ਅਲੋਟ ਕਰਤੀ ਸੀ ਵਰਧਮਾਨ ਦੇ ਸਾਹਮਣੇ। ਇਹ ਸਰਕਾਰ ਕਹਿੰਦੀ ਨਹੀਂ ਜੀ, ਮਹਿੰਗੀ ਜਗ੍ਹਾ ਸੀ, ਕਿਸੇ ਹੋਰ ਦੇਵਾਂਗੇ, ਹੋਰ ਜਗ੍ਹਾ ਵੀ ਨਹੀਂ ਦਿੱਤੀ। ਸਰਕਾਰ ਬਣੇ ਨੂੰ ਢਾਈ ਸਾਲ ਹੋ ਗਏ, ਇਹ ਐਗਜੀਬਿਸ਼ਨ ਹਾਲ ਐਲੋਕੇਟ ਹੋਏ ਨੂੰ ਵੀ ਸਾਢੇ ਤਿੰਨ ਸਾਲ, ਚਾਰ ਸਾਲ ਹੋ ਗਏ। ਰੱਬ ਦਾ ਵਾਸਤਾ, ਬੇਨਤੀ ਹੈ ਸਰਕਾਰ ਅੱਗੇ, ਇਹ ਸਾਡਾ ਐਗਜੀਬਿਸ਼ਨ ਹਾਲ ਬਣਵਾ ਦਿਓ ਤਾਂ ਕਿ ਇੰਡਸਟਰੀ ਕਿਸੇ ਪਾਸੇ ਹੋਰ ਮਾਰਾਂ ਤੋਂ ਤਾਂ ਇੱਕ ਇਹ ਮਾਰ ਬਚ ਜਾਵੇ, ਅਸੀਂ ਤਰੱਕੀ ਕਰ ਸਕੀਏ। ਇੱਕ ਸਾਡੇ ਐਫ ਟੀ ਏ, ਸਾਡੀ ਸਰਕਾਰ ਨੇ ਫੋਰਨ ਟ੍ਰੇਡ ਐਗਰੀਮੈਂਟ ਬੰਗਲਾਦੇਸ਼ ਨਾਲ ਕਰ ਲਿਆ, ਜਿਹਦੇ ਬਾਰੇ ਡਿਊਟੀ ਫ੍ਰੀ, ਕੁਛ ਵੀ ਆ ਸਕਦਾ, ਕੁਛ ਵੀ ਜਾ ਸਕਦਾ। ਟੈਕਸਟਾਈਲ ਔਰ ਨਿਟਵੇਅਰ ਕੀਤਾ। ਉਹਦੇ ਨਾਲ ਸਾਡੀ ਇੰਡਸਟਰੀ ਨੂੰ ਬੜੀ ਵੱਡੀ ਮਾਰ ਪਈ ਹੈ, ਕਿਉਂਕਿ ਜਿੰਨੇ ਵੀ ਇੰਟਰਨੈਸ਼ਨਲ ਪਲੇਅਰ ਹੈ, ਤੁਸੀਂ ਕਿਸੇ ਦਾ ਵੀ ਨਾਂ ਲਾ ਲਓ, ਸਾਰੇ ਬ੍ਰਾਂਡ ਬੰਗਲਾਦੇਸ਼ 'ਚ ਪਾਉਂਦੇ। ਉਹਨਾਂ ਨੇ ਆ ਕੇ ਆਪਣੇ ਯੂਨਿਟ ਉੱਥੇ ਸੈੱਟ ਕਰ ਲਏ। ਟ੍ਰੇਡ ਫ੍ਰੀ ਹੋਣ ਕਰਕੇ ਅਤੇ ਉਹਨਾਂ ਨੂੰ ਮਾਲ ਸਸਤਾ ਪੈਂਦਾ ਅਤੇ ਉਹ ਸਾਰੇ ਸੋਰਸ ਵੱਡੇ ਜਿੰਨੇ ਗਰੁੱਪ ਹੈ, ਚਾਹੇ ਵਾਲਮਾਰਟ ਹੈ, ਚਾਹੇ ਅੰਬਾਨੀ ਹੈ, ਨੇਮ ਐਨੀ ਉਸ, ਅਤੇ ਉਹਦੇ ਨਾਲ ਬੜਾ ਵੱਡਾ ਕੰਸਾਈਨਮੈਂਟ ਇਹ ਉੱਥੋਂ ਸੋਰਸ ਕਰਦੇ। ਉਹਦਾ ਸਿੱਧਾ ਅਸਰ ਸਾਡੀ ਡੋਮੈਸਟਿਕ ਮਾਰਕੀਟ 'ਤੇ ਅਸਰ ਪੈਂਦਾ। ਸਾਡੀ ਡੋਮੈਸਟਿਕ ਮਾਰਕੀਟ ਬਹੁਤ ਸਟਰੋਂਗ ਹੈ, ਲੇਕਿਨ ਕੀ ਅਸੀਂ ਸਰਕਾਰ ਨੂੰ ਫਿਰ ਅਸੀਂ ਗਵਰਨਮੈਂਟ ਆਫ ਇੰਡੀਆ ਨੂੰ ਵੀ ਕਿਹਾ ਵੀ ਇਹ ਕੈਂਸਲ ਕਰ ਦਿਓ। ਉਹਨਾਂ ਦਾ ਜਵਾਬ ਇਹ ਸੀ ਜੀ ਇਹ ਜਾਂਦੀ ਸਰਕਾਰ ਕਰ ਗਈ। ਉਹ ਜੇ ਜਾਂਦੀ ਸਰਕਾਰ ਕਰ ਗਈ ਵੀ ਤੁਸੀਂ ਉਹਨਾਂ ਦੇ ਇਹ ਫੈਸਲੇ ਬਦਲੇ, ਇਹ ਵੀ ਬਦਲ ਦਿਓ। ਜੇ ਐਫ ਟੀ ਏ ਕਰਨਾ ਸਾਡਾ ਡਿਵੈਲਪ ਕੰਟਰੀ ਨਾਲ ਕਰਾਓ, ਕਰਾ ਕੇ ਦਿਓ ਅਮਰੀਕਾ ਨਾਲ, ਅਸੀਂ ਖੁਸ਼ ਹੋਵਾਂਗੇ, ਸਾਡੀ ਐਕਸਪੋਰਟ ਵਧੂਗੀ। ਅਤੇ ਅਸੀਂ ਇੱਕ ਐਫ ਟੀ ਏ ਲਈ ਵੀ ਸਰਕਾਰ ਨੂੰ ਕਹਿ ਰਹੇ ਹਾਂ, ਸਰਕਾਰ ਕੁਛ ਸਾਡੀ ਜਿਹੜੀ ਪੰਜਾਬ ਦੀ ਲੋਕੇਸ਼ਨ ਹੈ, ਉਹ ਇਹਦੇ ਕੋਲ ਕੋਈ ਵੀ ਪੋਰਟ ਨਹੀਂ ਲੱਗਦਾ। ਸਾਡਾ ਰਾਅ ਮਟੀਰੀਅਲ ਟੋਟਲ ਇੰਪੋਰਟ ਹੁੰਦਾ, ਵੂਲ ਟੋਟਲ ਇੰਪੋਰਟ ਹੁੰਦੀ ਹੈ ਆਸਟ੍ਰੇਲੀਆ ਤੋਂ, ਨਿਊਜ਼ੀਲੈਂਡ ਤੋਂ, ਇੰਗਲੈਂਡ ਤੋਂ। ਅਤੇ ਅਸੀਂ ਚਾਹੁੰਦੇ ਹਾਂ ਵੀ ਸਾਨੂੰ ਕੋਸਟ ਜ਼ਿਆਦਾ ਪੈਂਦੀ ਹੈ, ਲੋਕੇਸ਼ਨ ਡਿਸਐਡਵਾਂਟੇਜ ਹੈ। ਅਸੀਂ ਕਹਿੰਦੇ ਹਾਂ ਸਾਨੂੰ ਫਰੇਟ ਇਕੁਲਾਈਜੇਸ਼ਨ ਲਈ ਫਰੇਟ ਸਬਸਿਡੀ ਦੇ ਦਿੱਤੀ ਹੈ। ਜੇ ਐਫ ਟੀ ਏ ਵਧੀਆ ਕੰਟਰੀ ਨਾਲ ਹੋਊ, ਸਾਡੀ ਐਕਸਪੋਰਟ ਵੀ ਇੰਪਰੂਵ ਹੋ ਜਾਏਗੀ, ਐਕਸਪੋਰਟ ਇੰਪਰੂਵ ਹੋਏਗੀ। ਗੌਰਮੈਂਟ ਨੇ ਜਿਹੜੀਆਂ ਸਾਡੀਆਂ ਡਿਊਟੀ ਡਰਾਬੈਕ ਸੀਗੀਆਂ ਨੌ ਤੋਂ ਦਸ ਪਰਸੈਂਟ, ਉਹ ਘਟਾ ਕੇ ਦੋ ਤੋਂ ਤਿੰਨ ਪਰਸੈਂਟ ਕਰਤੀ। ਇਹ ਸਾਨੂੰ ਇਹ ਸਾਰੀਆਂ ਫੈਸਿਲਿਟੀਆਂ ਜੇ ਸਰਕਾਰ ਦੇਵੇ ਅਤੇ ਅਸੀਂ ਦੁਬਾਰਾ, ਮੈਂ ਦਾਅਵੇ ਨਾਲ ਕਹਿ ਸਕਦਾ, ਦੋ ਜਾਂ ਤਿੰਨ ਨੰਬਰ 'ਤੇ ਆ ਸਕਦੇ ਹੈ।
ਬਿਲਕੁਲ।
ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਵੀ ਆਹ ਤਿੰਨ ਚਾਰ ਚੀਜ਼ਾਂ ਨੇ, exhibition hall,
ਹੋਰ
mega textile park, F T A cancel ਕਰੋ ਜਾਂ ਅੱਛੀ ਕੰਟਰੀ ਨਾਲ ਕਰੋ। ਇਹ ਚਾਰ ਪੰਜ ਕੰਮ ਕਰ ਦੇਣ ਅਤੇ ਅਸੀਂ ਬੜੀ ਅੱਛੀ ਤਰ੍ਹਾਂ ਗਰੋ ਕਰ ਜਾਂਗੇ, ਇੰਡਸਟਰੀ ਫਿਰ ਹੋਏਗੀ। ਔਰ ਅੱਜ ਦੀ ਤਰੀਕ ਦੇ ਵਿੱਚ ਅਸੀਂ ਸਭ ਤੋਂ ਜ਼ਿਆਦਾ ਟੈਕਸਟਾਈਲ ਇੰਡਸਟਰੀ ਨੰਬਰ ਵਨ ਇੰਪਲੋਇਮੈਂਟ ਪ੍ਰੋਵਾਈਡ, ਰੁਜ਼ਗਾਰ ਪ੍ਰੋਵਾਈਡ। ਪਹਿਲਾਂ ਐਗਰੀਕਲਚਰ ਸੀ, ਐਗਰੀਕਲਚਰ ਸੈਚੂਰੇਟਡ ਪੁਆਇੰਟ 'ਤੇ ਪਹੁੰਚ ਚੁੱਕੀ ਹੈ। ਅੱਜ ਸਭ ਤੋਂ ਜ਼ਿਆਦਾ ਇੰਪਲੋਇਮੈਂਟ ਇੰਡਸਟਰੀ ਦੇ ਰਹੀ ਹੈ।
ਸਰ, ਤੁਸੀਂ ਗਲੋਬਲ ਵਾਰਮਿੰਗ ਦੀ ਗੱਲ ਕਰਦੇ ਸੀ, ਕਿਉਂਕਿ ਹੌਜ਼ਰੀ ਦਾ ਕਾਰੋਬਾਰ ਨਾਲ ਰਿਲੇਟਡ ਜੇ ਗੱਲ ਕਰੀਏ, ਇਸ ਵਾਰ ਸੀਜ਼ਨ ਕਾਫੀ ਘਟ ਗਿਆ ਵਾ, ਕਿਉਂਕਿ ਜੇਕਰ ਦਸੰਬਰ ਜਨਵਰੀ ਦੀ ਗੱਲ ਕਰੀਏ, ਕਾਫੀ ਠੰਡ ਪੈਂਦੀ, ਉਦੋਂ ਜ਼ਿਆਦਾ ਮਾਲ ਵਿਕਦਾ। ਤੁਹਾਡੇ ਵੱਲੋਂ ਪਹਿਲੀ ਸਟਾਕ ਜਿਹੜਾ ਜਮ੍ਹਾਂ ਕਰਾਇਆ ਕੀਤਾ ਜਾਂਦਾ, ਤੇ ਇਸ ਇਸ ਵਾਰ ਕਿੰਨਾ ਕੁ ਸਟਾਕ ਇਸ ਟਾਈਮ ਪਿਆ ਹੋਇਆ ਤੁਹਾਡਾ ਤੇ ਕਿੰਨਾ ਕੁ ਨੁਕਸਾਨ ਹੈ?
ਇਸ ਵੇਲੇ ਮਾਰਕੀਟ ਬਹੁਤ ਸਲੋ ਹੈ। ਬਹੁਤ ਅੱਛਾ ਕੁਐਸਚਨ ਹੈ। ਗਲੋਬਲ ਮਾਰਕੀਟ ਕਰਕੇ ਗਰੋਥ ਤਾਂ ਸਾਡੇ ਹੈ ਨਹੀਂ। ਸਾਡੇ ਜੰਮੂ ਕਸ਼ਮੀਰ ਬਹੁਤ ਅੱਛੀ ਮਾਰਕੀਟ ਸੀ, ਉੱਥੇ ਬਾਰਾਂ ਮਹੀਨੇ ਤੀਹ ਦਿਨ ਸਰਦੀ ਪੈਂਦੀ ਹੈ ਔਰ ਬਹੁਤ ਵਿਜ਼ਟਰ ਆਉਂਦਾ ਸੀ। ਅਨਰੈਸਟ ਕਰਕੇ, ਲੜਾਈ ਝਗੜਿਆਂ ਕਰਕੇ ਕਾਫੀ ਕੁਛ ਇਲੈਕਸ਼ਨ ਆ ਗਏ, ਅਤੇ ਮੈਨੂੰ ਲੱਗਦਾ ਵੀ ਜੇ ਸਭ ਕੁਛ ਠੀਕ ਹੋ ਗਿਆ, ਅਸੀਂ ਫਿਰ ਇੰਪਰੂਵ ਕਰ ਜਾਂਗੇ। ਸਾਡਾ ਨਾਂ ਵਿੰਟਰ ਕਰਕੇ ਹੀ ਸੀਗਾ ਲੁਧਿਆਣੇ ਦਾ। ਅਸੀਂ ਪਚਾਨਵੇਂ ਪਰਸੈਂਟ ਵਿੰਟਰ ਗੁੱਡਸ ਸਾਰੇ ਹਿੰਦੁਸਤਾਨ 'ਚ ਭੇਜਦੇ ਹਾਂ। ਅਸੀਂ ਕਹਿ ਸਕਦੇ ਹਾਂ ਵਿੰਟਰ ਦੀ ਸਾਡੀ ਮੋਨੋਪਲੀ ਹੈ, ਲੇਕਿਨ ਮੋਨੋਪਲੀ ਕੀ ਕਰੇਗੀ, ਹਾਲਾਤ ਗਲੋਬਲ ਵਾਰਮਿੰਗ ਨੇ ਸਾਨੂੰ ਸਾਥ ਨਹੀਂ ਦੇ ਰਹੇ। ਲੇਕਿਨ ਜਿੱਥੇ ਸਾਡਾ ਸਪੋਰਟ ਹੋ ਸਕਦੀ ਹੈ, ਉਹ ਸਰਕਾਰ ਸਾਡੀ ਗੱਲ ਮੰਨ ਲਵੇ, ਫਰੇਟ ਸਬਸਿਡੀ ਦੇ ਦੇਵੇ, ਕਿਉਂਕਿ ਇੰਪੋਰਟ ਕਰਨ ਲਈ ਸਾਡੇ ਨੇੜੇ ਕੋਈ ਵੀ ਪੋਰਟ ਨਹੀਂ ਹੈ। ਸਾਡਾ ਰਾਅ ਮਟੀਰੀਅਲ ਟੋਟਲ ਫੋਰਨ ਤੋਂ ਆਉਂਦਾ ਅਤੇ ਇਸ ਕਰਕੇ ਇੱਕ ਸਾਡਾ ਰਾਅ ਮਟੀਰੀਅਲ ਇੱਕੋ ਇੱਕ ਹੈ, ਉਹ ਯਾਰਨ ਹੈ, ਧਾਗਾ ਧਾਗਾ। ਅਤੇ ਇਸ ਕਰਕੇ ਸਰਕਾਰ ਅੱਗੇ ਬੇਨਤੀ ਹੈ ਵੀ ਇੱਧਰ ਧਿਆਨ ਦਿੱਤਾ ਜਾਵੇ ਅਤੇ ਸਾਨੂੰ ਐਕਸਪੋਰਟ ਦੇ ਵਿੱਚ ਲੈ ਲਓ। ਜੇ ਐਫ ਟੀ ਏ ਹੋ ਜਾਊਗਾ, ਸਾਡੀ ਐਕਸਪੋਰਟ ਵੱਧ ਜਾਏਗੀ। ਗਵਰਨਮੈਂਟ ਆਫ ਇੰਡੀਆ ਨੇ ਸਾਡੇ ਡਿਊਟੀ ਡਰਾਬੈਕ ਘਟਾ ਤਾ ਨੌ ਤੋਂ ਦਸ ਪਰਸੈਂਟ ਅਸੀਂ ਦੋ ਤੋਂ ਤਿੰਨ ਪਰਸੈਂਟ ਰਹਿਣ ਤਾ। ਹੋਰ ਬੜੀਆਂ ਫੈਸਿਲਿਟੀਆਂ ਸੀ, ਸਾਰੀਆਂ ਵਿਡਰਾ ਹੋ ਗਈਆਂ। ਜੇ ਸਾਨੂੰ ਉਹ ਸਾਰੀਆਂ ਫੈਸਿਲਿਟੀਆਂ ਮਿਲ ਜਾਣ, ਅਸੀਂ ਫਿਰ ਦੁਬਾਰਾ ਦੋ ਨੰਬਰ, ਤਿੰਨ ਨੰਬਰ, ਚਾਰ ਨੰਬਰ ਕਿਤੇ ਜ਼ਰੂਰ ਆ ਜਾਵਾਂਗੇ।
ਸਰ, ਜੇਕਰ ਗੱਲ ਕਰੀਏ ਆਰਡਰ ਦੀ ਗੱਲ ਕਰੀਏ, ਸੀਜ਼ਨ ਘੱਟ ਹੈ ਇਸ ਵਾਰ ਸਰਦੀ ਦਾ, ਆਰਡਰ ਬਾਹਰਲੇ ਸੂਬਿਆਂ ਕੋਈ ਲੁਧਿਆਣੇ ਦੀ ਗੱਲ ਕਰੀਏ, ਲੁਧਿਆਣਾ ਹੌਜ਼ਰੀ ਦਾ ਗੜ੍ਹ ਆ, ਲੁਧਿਆਣੇ ਤੋਂ ਬਾਹਰ ਜਾਂਦਾ ਮਾਲ ਸਾਰਾ ਜਾਂਦਾ ਹੌਜ਼ਰੀ ਦਾ, ਤੇ ਇਸ ਵਾਰ ਆਰਡਰ ਦੇ ਵਿੱਚ ਕਿੰਨੇ ਪਰਸੈਂਟ ਜਿਹੜੀ ਜੇਕਰ ਘਟਿਆ ਵਾ, ਕਿੰਨੇ ਪਰਸੈਂਟ ਘਟਿਆ ਤੇ ਪਹਿਲਾਂ ਕਿੰਨਾ ਸੀ ਤੇ ਹੁਣ ਕਿੰਨਾ ਘਟਿਆ?
ਆਰਡਰ ਤਾਂ ਘੱਟ ਨਹੀਂ ਹੈ, ਲੋਕਾਂ ਨੇ ਆਰਡਰ ਤਾਂ ਦਿੱਤੇ ਹੈ।
ਪ੍ਰੋਡਕਸ਼ਨ।
ਹਾਂ, ਆਰਡਰ ਇਕੱਲੇ ਦੇ ਨਾਲ ਨਹੀਂ, ਮਾਲ ਜਿਹੜਾ ਭੁਗਤ ਜਾਂਦਾ, ਬਣ ਕੇ ਚਲਾ ਜਾਂਦਾ, ਜਿਹੜਾ ਗਾਹਕ ਐਕਸੈਪਟ ਕਰ ਲੈਂਦਾ। ਅੱਗੇ ਅਸੀਂ ਸਪਲਾਈਆਂ ਸੈਪਟੈਂਬਰ 'ਚ ਦੇ ਦਿੰਦੇ ਸੀ, ਹੁਣ ਸਭ ਪੰਦਰਾਂ ਅਕਤੂਬਰ ਦੇ ਬਾਅਦ ਹੀ ਮੰਨਦੇ ਹੈ।
ਅੱਛਾ ਜੀ।
ਤੇ ਇਸ ਕਰਕੇ ਐਫਰਟਸ ਕਰ ਰਹੇ ਹਾਂ, ਆਸ਼ਾਵਾਦੀ ਹੈ, ਆਪਟੀਮਿਸਟਿਕ ਹੈ, ਜ਼ਰੂਰ ਕੁਛ ਨਾ ਕੁਛ ਹੱਲ ਹੋਊਗਾ, ਸਰਕਾਰ ਧਿਆਨ ਦੇਗੀ। ਸਰਕਾਰ ਧਿਆਨ ਦੇਵੇ, ਸਾਡਾ ਬੇੜਾ ਪਾਰ ਲੱਗ ਸਕਦਾ ਹੈ।
ਸੋ ਇਹ ਸਾਡੇ ਨਾਲ ਵਿਨੋਦ ਥਾਪਰ, ਅਸੀਂ ਗੱਲਬਾਤ ਕੀਤੀ ਹੌਜ਼ਰੀ ਰਿਲੇਟਡ, ਕਿਉਂਕਿ ਇਸ ਵਾਰ ਜਿਹੜੀ ਗਰਮੀ ਹਜੇ ਵੀ ਪੈ ਰਹੀ ਹੈ ਤੇ ਜੇਕਰ ਗੱਲ ਕਰੀਏ ਹੌਜ਼ਰੀ ਦੀ, ਹੌਜ਼ਰੀ ਦੇ ਵਿੱਚ ਜਿਹੜਾ ਸੀਜ਼ਨ ਹੈ, ਅ, ਸਰਦੀ ਦੇ ਸੀਜ਼ਨ ਜਿਹੜਾ ਕਾਫੀ ਜਿਹੜਾ ਘੱਟ ਗਿਆ ਤੇ ਉਹਦੇ ਵਿੱਚ ਜਿਹੜਾ ਹੌਜ਼ਰੀ ਤੇ ਕਾਫੀ ਜਿਹੜਾ ਅਸਰ ਦੇਖਣ ਨੂੰ ਮਿਲ ਰਿਹਾ। ਔਰ ਅ, ਜਿਹੜੇ ਹੌਜ਼ਰੀ ਕਾਰੋਬਾਰੀ ਸਾਡੇ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਵੀ ਪੰਜਾਬ ਸਰਕਾਰ ਨੂੰ ਇਸ ਚੀਜ਼ ਵੱਲ ਧਿਆਨ ਦੇਣਾ ਚਾਹੀਦਾ ਕਿਉਂਕਿ ਸਾਡਾ ਕਾਰੋਬਾਰ ਜਿਹੜਾ ਘਟਦਾ ਜਾ ਰਿਹਾ। ਔਰ ਵਿਨੋਦ ਥਾਪਰ ਨਾਲ ਅਸੀਂ ਗੱਲਬਾਤ ਕੀਤੀ, ਜੋ ਵੀ ਇਹਨਾਂ ਨੂੰ ਅ, ਮੁਸ਼ਕਲ ਆ ਰਹੀਆਂ ਨੇ ਹੌ- ਹੌਜ਼ਰੀ ਨੂੰ ਲੈ ਕੇ ਜਾਂ ਅ, ਮਾਲ ਦੇ ਵਿੱਚ ਜੋ ਵੀ ਦਿੱਕਤ ਆ ਰਹੀ ਉਸ ਉਸ ਸੰਬੰਧੀ ਸਾਡੇ ਨਾਲ ਗੱਲਬਾਤ ਸਾਂਝੀ ਕੀਤੀ ਹੈ। ਲੁਧਿਆਣਾ ਤੋਂ ਲਖਵਿੰਦਰ ਸਿੰਘ, dainiksavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।